ਵੀਰੋ, ਇਹ ਜਿਹੜਾ Jhona ਤੁਸੀਂ ਦੇਖ ਰਹੇ ਹੋ, ਦਸ ਅਪ੍ਰੈਲ ਦੀ ਬਿਜਾਈ ਕੀਤੀ ਹੋਈ ਆ। ਕਣਕ ਵੱਢ ਕੇ ਨਾਲ ਦੀ ਨਾਲ ਲੱਗ ਜਾਂਦਾ ਇਹ। ਵੈਸੇ ਆਲੂ ਵਾਲੇ 'ਚ ਵੀ ਲਾ ਸਕਦੇ ਆ ਇਹਨੂੰ, ਸਰੋਂ ਵਾਲੇ 'ਚ ਵੀ ਲਾ ਸਕਦੇ ਆ, ਵੀ ਬਹੁਤਾ ਟਾਈਮ ਨਹੀਂ ਪਾਉਂਦੇ ਆਪਾਂ। ਕਣਕ ਵੱਢੀ, ਤੂੜੀ ਕਰੀ, ਜਦੀ ਲਾਤਾ। ਤੇ ਇਹ ਲਾ ਕੇ ਅੱਜ ਤੁਸੀਂ ਦੇਖੋ ਇਹਦੀ ਬੱਲੀ ਦੀ ਕੁਆਲਿਟੀ ਵੀ ਨਿਸਰ ਆਇਆ। ਨਹੀਂ ਆਹ ਟਾਈਮਾਂ ਦੇ ਵਿੱਚ ਹੁਣ ਬਹੁਤੇ ਵੀਰ ਤਾਂ ਕਿਸਾਨ ਹੁਣ Jhona ਲਾ ਰਹੇ ਨੇ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਵੈਰਾਈਟੀ ਕਿਹੜੀ ਹੈ ਜੀ ਇਹ ਆਪਣੀ?
ਇਹ ਹੈਗੀ Pusa Basmati ਉੱਨੀ ਪਚਾਸੀ।
ਉੱਨੀ ਪਚਾਸੀ ਜੀ। ਤੇ ਕਿੰਨੇ ਦਿਨਾਂ ਦੀ ਵੈਰਾਈਟੀ ਹੈ ਜੀ ਇਹ?
ਇਹ ਵੈਸੇ ਇੱਕ ਸੌ ਪੰਜ ਦਿਨਾਂ ਦੀ ਵੈਰਾਈਟੀ ਹੈ।
ਹਾਂਜੀ, ਤੇ ਐਤਕੀ ਦਸ ਅਪ੍ਰੈਲ ਨੂੰ ਲਾ ਕੇ ਅੱਜ ਬਾਈ ਜੁਲਾਈ ਦੇ ਕਰੀਬ ਹੋ ਗਈ। ਤੇ
ਐਤਕੀ ਗਰਮੀ ਬਹੁਤ ਸੀ, ਗਰਮੀ ਕਰਕੇ ਨਾ, ਗਰਮੀ ਕਰਕੇ ਫੋਟ ਵੀ ਘੱਟ ਕੀਤੀ ਹੈ, ਉੱਠੇ ਵੀ ਘੱਟ ਹੈ, ਲੇਟ ਵੀ ਹੋ ਗਿਆ।
ਹੂੰ ਨਹੀਂ ਇਹਦਾ ਕੱਦ ਹੋਰ ਵੀ ਜ਼ਿਆਦਾ ਹੋਣਾ ਸੀ
ਥੋੜ੍ਹਾ ਜਿਹਾ ਕੱਦ ਵੀ ਹੋਣਾ ਸੀ, ਲੇਟ ਵੀ ਹੋ ਗਿਆ ਨਾ।
ਤੇ ਫਰੂਟ ਵੀ ਹੋ- ਹੋਰ ਜ਼ਿਆਦਾ ਹੋਣਾ ਸੀ।
ਹਾਂ, ਫਰੂਟ ਵੀ ਜ਼ਿਆਦਾ ਹੋਣਾ ਸੀ, ਥੋੜ੍ਹਾ ਲੇਟ ਵੀ ਹੋ ਗਿਆ ਗਰਮੀ ਕਰਕੇ, ਨਹੀਂ ਹੁਣ ਲੱਗ ਤੇ ਵੱਢਿਆ ਜਾਣਾ ਸੀਗਾ।
ਨਹੀਂ, ਜਿਵੇਂ ਐਤਕੀ ਗਰਮੀ ਕਰਕੇ ਮੱਕੀਆਂ ਘੱਟ ਹੋਈਆਂ ਨੇ, ਉਸੇ ਤਰ੍ਹਾਂ ਇਹ ਵੀ, ਕਿਉਂਕਿ ਮੱਕੀ ਵਾਲੇ ਟਾਈਮ 'ਚ ਹੀ ਲੱਗ ਗਿਆ ਸੀ ਇਹ ਵੀ।
ਮੱਕੀ ਵੀ ਘੱਟ ਹੋਈ ਐਤਕੀ, ਮੂੰਗੀ ਵੀ ਘੱਟ ਹੋਈਆਂ, ਸਾਰੀਆਂ ਫਸਲਾਂ ਘੱਟ ਹੋਈਆਂ, ਪੱਠੇ ਵੀ ਘੱਟ ਹੋਏ।
ਮੂੰਗੀ ਵੀ ਘੱਟ, ਸਾਰੀਆਂ ਫਸਲਾਂ ਜਿਹੜੀਆਂ ਆਹ ਟਾਈਮ ਪੀਰੀਅਡ ਦੇ ਵਿੱਚ ਆ ਗਈਆਂ, ਅਪ੍ਰੈਲ ਤੋਂ ਲੈ ਕੇ ਅਪ੍ਰੈਲ, ਮਈ, ਜੂਨ, ਜੁਲਾਈ, ਤੇ ਉਹ ਘੱਟ ਹੀ ਹੋਈਆਂ ਨੇ। ਇਹ Jhona ਤੁਸੀਂ ਦੇਖ ਸਕਦੇ ਹੋ, ਫਿਰ ਵੀ ਬਹੁਤ ਸੋਹਣੀ ਪਰਫਾਰਮੈਂਸ ਹੈ। ਤੇ ਕਿੰਨੇ ਰੇਹ ਵਗੈਰਾ ਲੈਂਦਾ ਜੀ ਇਹ?
ਇਹ ਤਿੰਨ ਗੱਟੇ ਯੂਰੀਏ ਦੇ।
ਤਿੰਨ ਹੀ ਪਾਏ ਜੀ ਇਹ 'ਚ?
ਹੂੰ।
ਤਿੰਨ ਗੱਟੇ ਯੂਰੀਆ ਦੇ, ਤੇ ਬਿਮਾਰੀ ਇਹਨੂੰ ਕੋਈ ਵੀ ਨਹੀਂ?
ਬਿਮਾਰੀ ਕੋਈ ਨਹੀਂ, ਬਿਮਾਰੀ ਦੀ ਕੋਈ ਸਪਰੇਅ ਨਹੀਂ।
ਠੀਕ ਹੈ। ਇਹ ਸਿੱਧੀ ਬਿਜਾਈ ਹੈ ਜੀ?
ਹਾਂ, ਇਹ ਸਿੱਧੀ ਬਿਜਾਈ ਦਾ।
ਸਿੱਧੀ ਬਿਜਾਈ ਹੈ, ਕਿਉਂਕਿ ਕੱਦੂ ਕਰਕੇ ਤਾਂ ਲਾਉਣ ਤੋਂ ਸਰਕਾਰ ਰੋਕਦੀ ਹੈ ਪਹਿਲਾਂ। ਸਿੱਧੀ ਬਿਜਾਈ ਨੂੰ ਕੋਈ ਮਨਾਹੀ ਨਹੀਂ, ਜਦੋਂ ਮਰਜ਼ੀ ਆਪਾਂ ਕਰ ਦਈਏ। ਤੇ ਬਾਕੀ ਤੁਸੀਂ ਇਹਦੀ ਕਲਰ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਦਾਣਾ ਬਹੁਤ ਵਧੀਆ। ਤੇ Pusa Basmati ਉੱਨੀ ਪਚਾਸੀ, ਇਹਦੇ ਵਿੱਚ ਪ੍ਰਸ਼ੂਟ ਦੀ ਸਪਰੇਅ ਹੋਈ ਆ, ਉਹੀ ਹੈ ਇਹ ਵੈਰਾਈਟੀ ਜਿਹਦੇ ਵਿੱਚ ਕੱਖ ਨਦੀਨ ਚੋਭਾ ਦੂਜੇ ਝੋਨੇ ਪ੍ਰਸ਼ੂਟ ਨਾਲ ਕੰਟਰੋਲ ਹੋ ਜਾਂਦੇ ਨੇ। ਦੇਖ ਲਓ, ਕੋਈ ਵੀ ਇਹਦੇ ਵਿੱਚ ਰਲਮਾ ਬੂਟਾ ਦੇਖਣ ਨੂੰ ਤੁਹਾਨੂੰ ਮਿਲਦਾ ਨਹੀਂ ਇੱਥੇ। ਤੇ ਹੁਣ ਇਹਦੇ ਵਿੱਚ ਇਹ ਕਿੰਨੇ ਦਿਨ ਲੈ ਜੂਗਾ ਜੀ? ਪੰਦਰਾਂ ਤੋਂ ਵੀਹ ਦਿਨ?
ਨਹੀਂ, ਵੀਹ ਦਿਨ ਨਹੀਂ ਲੈਂਦਾ, ਪੰਦਰਾਂ ਦਿਨ ਮਸਾਂ ਹੀ ਲਊਗਾ।
ਪੰਦਰਾਂ ਕੁ ਦਿਨ ਮਸਾਂ ਲਊਗਾ। ਤੁਸੀਂ ਦੇਖ ਲਓ, ਦਾਣਾ ਸੁਨਹਿਰੀਪਣ ਚੱਕਣਾ ਸਟਾਰਟ ਕਰਤਾ।
ਆ ਪੀਲੇ ਹੋ ਗਏ ਨਾ ਦਾਣੇ।
ਪੰਦਰਾਂ ਕੁ ਦਿਨਾਂ ਨੂੰ ਇਹਨੇ ਵੱਢਿਆ ਜਾਣਾ। ਇਹ ਤੋਂ ਬਾਅਦ ਚਾਹੇ ਦੁਬਾਰੇ Jhona ਲਾ ਦਿਓ, ਚਾਹੇ ਮੂੰਗੀ ਲਾ ਦਿਓ,
ਮੂੰਗੀ ਲਾ ਲਓ, ਮੱਕੀ ਲਾ ਲਓ, ਮੂ- ਮੂਲੀਆਂ ਲਾ ਲਓ, ਕੁਛ ਵੀ ਲਾ ਸਕਦਾ ਬੰਦਾ।
ਮਟਰ ਲਾ ਲਓ, ਹਾਂ ਵੀ ਕੋਈ ਵੀ ਫਸਲ ਇਹਦੇ ਵਿੱਚ ਦੁਬਾਰਾ ਬੀਜੀ ਜਾ ਸਕਦੀ ਆ, ਵੀ ਇੰਨੀ ਕੁ ਕਾਰਗਰ ਵੈਰਾਈਟੀ ਹੈ। ਇਹਨੂੰ ਚਾਹੇ ਦੋ ਵਾਰੀ ਲਾ ਲਓ, ਇੱਕ ਵਾਰੀ ਸਿੱਧੀ ਬਿਜਾਈ, ਦੂਜੀ ਵਾਰੀ ਕੱਦੂ ਕਰਕੇ। ਵੀ ਜਿਵੇਂ ਕਹਿੰਦੇ ਸੀ ਵੀ ਆਹ ਰੁੱਤ 'ਚ ਬੀਜਿਆ Jhona ਹੋਣਾ ਨਹੀਂ ਜੀ, ਇਹਨੇ ਫਲ ਨਹੀਂ ਚੱਕਣਾ, ਦੇਖੋ ਸਾਰਾ ਖੇਤ ਤੁਹਾਡੇ ਸਾਹਮਣੇ ਆ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।